ਸਤਿ ਸ੍ਰੀ ਅਕਾਲ ਭਾਜੀ।
ਉਹ ਆ ਕੌਣ ਆ?
ਇਹ ਭਰਾ ਆ ਆਪਣਾ ਨਾਲ ਦੇ ਪਿੰਡੋਂ, ਕਹਿੰਦਾ ਸੀ ਸ਼ਹਿਰ ਘੁੰਮਣਾ ਆ। ਮੈਂ ਕਿਹਾ ਲਾਗੇ ਤੇ ਆਏ ਆ, ਇਹਨੂੰ ਨਾਲ ਹੀ ਲੈ ਚੱਲਦੇ ਆ। ਵੈਸੇ ਵੀ ਆਪਾਂ ਨੂੰ ਛੁੱਟੀਆਂ ਹੀ ਆ, ਬਸ ਇੱਕ ਦੋ ਦਿਨ ਹੁਣ ਸਾਡੇ ਨਾਲ ਹੀ ਰਹੂਗਾ।
ਸਾਡੇ ਨਾਲ?
ਸਟੂਪਿਡ।
ਓਏ ਨੇ ਕੁੜੀ ਵੇਖ ਕੇ ਛੀਟੀ ਕਿਉਂ ਮਾਰੀ ਆ?
ਓਏ ਇੰਨੇ ਕੁੜੀ ਛੇੜੀ ਆ।
ਅੱਛਾ, ਸ਼ਹਿਰ 'ਚ ਕੁੜੀ ਏਦਾਂ ਛੇੜਦੇ ਆ?
ਤੁਹਾਡੇ ਪਿੰਡ ਕਿੱਦਾਂ ਛੇੜਦੇ ਆ?
ਵੀਰ ਸਾਡਾ ਵੱਖਰਾ ਤਰੀਕਾ ਥੋੜਾ ਜਿਹਾ।
ਵੱਖਰਾ ਤਰੀਕਾ? ਕਿਹੜਾ ਵੱਖਰਾ ਤਰੀਕਾ? ਛੇੜ ਕੇ ਵਿਖਾ, ਤੈਨੂੰ ਵੇਖ ਲੈਨੇ ਆ।
ਹੋ ਲਓ, ਕੁੜੀ ਵੀ ਆ ਹੀ ਗਈ ਜੋ।
ਚੱਲ ਫੇ ਹੋ ਜਾ ਤਿਆਰ।
ਛੇੜਦੇ ਛੇੜਦੇ ਕੁੱਖ ਨਹੀਂ ਹੁੰਦਾ।
ਮੈਂ ਨਾ ਪੁਰਜਾ ਅੱਜ ਨਿਖਰਿਆ ਪੂਰਾ, ਲਾਊ ਅੱਗ ਕਿਤੇ।
ਨੌਨਸੈਂਸ, ਇਡੀਅਟ, ਬਦਤਮੀਜ਼।
ਓਏ ਇਹ ਕੀ ਕਹਿ ਗਈ ਆ?
ਸਮਝ ਨਹੀਂ ਲੱਗੀ?
ਨਾ।
ਉਹ ਐਕਸਕਿਊਜ਼ ਮੀ ਮੈਡਮ।
ਕੀ ਆ?
ਆਇਓ ਯਾਰਾ। ਆ ਜਿਹੜਾ ਕੁਛ ਇੱਥੇ ਅੰਗਰੇਜ਼ੀ ਤੇ ਕਿਹਾ ਨਾ, ਇਹਨੂੰ ਪੰਜਾਬੀ 'ਚ ਸਮਝ।